ਮੈਂ ਗੁਰੂ ਨਾਨਕ ਮਾਰਕੀਟ ਦੇ ਵਿੱਚ ਮੇਰੀ ਸ਼ੋਪ ਹੈ ਸੁਭਾਸ਼ ਮੋਟਰ ਦੇ ਨਾਮ ਤੇ। ਮੈਂ ਈ ਰਿਕਸ਼ਾ ਦਾ ਕੰਮ ਕਰਦਾ ਵਾਂ। ਕਹਿਣ ਦਾ ਮਤਲਬ ਮੇਰਾ ਸੁਖਦਰਸ਼ਨ ਕੁਮਾਰ ਨਾਮ ਹੈ ਤੇ ਮੇਰੇ ਈ ਰਿਕਸ਼ਾ ਵਿੱਚ ਮੈਂ ਨਿਊ ਬੈਟਰੀਆਂ ਪਵਾਈਆਂ ਸੀ, 15-20 ਦਿਨ ਹੋਏ ਆ ਪਵਾਈਆਂ ਸੀ। ਇੱਥੇ ਦੁਕਾਨ ਦੇ ਬਾਹਰ ਮੂਹਰੇ ਮੈਂ ਲਾ ਕੇ ਚਲਾ ਜਾਂਦਾ ਵਾਂ ਤੇ ਮੇਰੀ ਦੁਕਾਨ ਦੇ ਬਾਹਰ ਮੂਹਰੇ ਚੌਂਕੀਦਾਰ ਵੀ ਹੈਗਾ ਵਾ। ਕਹਿਣ ਦਾ ਮਤਲਬ ਹੈਗਾ ਇੱਕ ਦੁਕਾਨ ਇੱਕ ਗਲੀ ਛੱਡ ਕੇ। ਪਰ ਰਾਤ ਨੂੰ ਉਹ ਤਿੰਨ ਚੋਰ ਆਉਂਦੇ ਆ 2:20-22 ਮਿੰਟ ਤੇ, 10 ਮਿੰਟਾਂ 'ਚ ਮੇਰਾ ਬੈਟਰੀਆਂ ਚੱਕ ਕੇ ਲੈ ਜਾਂਦੇ ਆ। ਤੇ ਮੇਰੇ ਕੋਲ CCTV ਸਾਰੀ ਪਈ ਹੈਗੀ, ਕਿੱਥੋਂ ਲੈ ਕੇ ਕਿੱਥੋਂ ਤੱਕ ਆ ਜਾਂਦੇ ਆ। ਉਹਨਾਂ ਨਾਲ ਇੱਕ ਲੇਡੀਜ਼ ਵੀ ਹੈਗੀ ਆ। ਜੇ ਆਪਾਂ ਦੇਖਿਆ ਜਾਵੇ, ਜੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਕਿ ਇਹ ਸਾਡੀ ਚੋਰੀ ਕੀਤੀ ਗਈ ਹੈਗੀ ਹੈ, ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਗੱਲ ਸੁਣੀ ਹੈ। ਚਾਹਣ ਤਾਂ ਬਹੁਤ ਜਲਦ ਚੋਰ ਲੱਭ ਸਕਦੇ। 90,000 ਰੁਪਏ ਦਾ ਸਰ ਨੁਕਸਾਨ ਹੋ ਗਿਆ ਵਾ। ਉਹਦੇ ਵਿੱਚ ਬੈਟਰੀਆਂ ਤੇ 90,000 ਰੁਪਏ ਫਿਰ ਪਾਉਣੀਆਂ ਪੈਣੀਆਂ। ਜੇ ਦੇਖਿਆ ਜਾਵੇ ਤਾਂ 90 90 1,80,000 ਰੁਪਏ ਦਾ ਨੁਕਸਾਨ ਹੋ ਚੁੱਕਿਆ।